ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਦੀ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ। ਇਸ ਮੌਕੇ ਬਲਤੇਜ ਪੰਨੂ ਅਹੁਦੇਦਾਰਾਂ ਦੇ ਨਾਲ ਮੌਜੂਦ ਰਹੇ। ਕਮੇਟੀ ਦੇ ਮੈਂਬਰਾਂ ਨੇ ਮਾਤਾ ਕਾਲੀ ਦੇ ਮੰਦਿਰ ਮੱਥਾ ਟੇਕ ਕੇ ਮਾਤਾ ਜੀ ਦਾ ਆਸ਼ੀਰਵਾਦ ਲਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬਲਤੇਜ ਪੰਨੂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਨੇ ਨਵੀਂ ਕਮੇਟੀ ਜਿਹੜੀ ਉਹ ਬਣੀ ਆ ਔਰ ਨਵੀਂ ਕਮੇਟੀ ਨੇ ਅੱਜ ਇੱਥੇ ਆਪਣਾ ਮੱਥਾ ਟੇਕਿਆ ਜੀ ਔਰ ਸ਼ਰਧਾ ਉਹਨਾਂ ਨੇ ਅਰਪਿਤ ਕੀਤੀ ਹੈ ਔਰ ਅੱਗੋਂ ਜਿਹੜੀਆਂ ਉਹ ਮੀਟਿੰਗਸ ਜਾਰੀ ਰਹਿਣਗੀਆਂ। ਸਿਰਫ ਇਹਦੇ ਵਾਸਤੇ ਅੱਜ ਉਹ ਆਏ ਸੀਗੇ ਮੱਥਾ ਟੇਕਣ ਦੇ ਵਾਸਤੇ। ਬਾਕੀ ਜਿਹੜੀ ਕੋਈ ਅੱਗੋਂ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਦੱਸ ਦਿੱਤੀ ਜਾਊ।
ਪਰ ਜੀ, ਜਿਹੜੀ ਮੈਨੇਜਮੈਂਟ ਟੀਮ ਜਿਹੜੀ ਨਵੀਂ ਬਣਾਈ ਗਈ ਹੈ, ਡੀਸੀ ਜਿਹੜੇ ਪਟਿਆਲਾ ਨੇ, ਸਰਕਾਰ ਨੇ ਉਹਨਾਂ ਨੂੰ ਹਟਾ ਕੇ ਤੇ ਨਵੇਂ ਚੇਅਰਪਰਸਨ ਲਗਾ ਦਿੱਤੇ ਨੇ ਹੁਣ।
ਨਹੀਂ, ਹਟਾਇਆ ਨਹੀਂਗਾ। ਡਿਪਟੀ ਕਮਿਸ਼ਨਰ ਸਾਹਿਬ ਦਾ ਰੋਲ ਤਾਂ ਰਹੂਗਾ, ਐਸਡੀਐਮ ਸਾਹਿਬ ਦਾ ਰੋਲ ਵੀ ਜਿਹੜਾ ਉਹ ਰਹੂਗਾ। ਜਿਹੜਾ ਧਰਮਾਰਥ ਬੋਰਡ ਹੈ, ਉਹ ਉਸੇ ਤਰੀਕੇ ਦੇ ਨਾਲ ਰਹਿਣਾ। ਥੋੜ੍ਹੀਆਂ ਬਹੁਤੀਆਂ ਜਿਹੜੀਆਂ ਚੇਂਜਸ ਨੇ, ਉਹ ਚੱਲਦੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਨਹੀਂਗਾ, ਇਹਨੂੰ ਮਿਸਕੋਟ ਨਾ ਕਰੋ ਕਿ ਡਿਪਟੀ ਕਮਿਸ਼ਨਰ ਸਾਹਿਬ ਨੂੰ ਹਟਾ ਦਿੱਤਾ ਗਿਆ ਹੈ। ਐਦਾਂ ਨਹੀਂ ਕੋਈ ਵੀ ਜਿਹੜਾ ਜੀ ਹਟੋ, ਉਹਨਾਂ ਦਾ ਰੋਲ ਉਸੇ ਤਰੀਕੇ ਦੇ ਨਾਲ ਰਹੂਗਾ ਜਿਹੜਾ ਵੀ ਡਿਪਟੀ ਕਮਿਸ਼ਨਰ।
ਸਰ, ਗੱਲ ਕਰੀਏ, ਆਏ ਦਿਨ ਹੀ ਸੋਸ਼ਲ ਮੀਡੀਆ ਉੱਤੇ ਕਾਲੀ ਮਾਤਾ ਮੰਦਿਰ ਨੂੰ ਲੈ ਕੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ, ਚਾਹੇ ਪ੍ਰਸ਼ਾਦ ਮਾਫੀਆ ਦੇਖ ਲਈਏ, ਕਿਵੇਂ ਦੇਖਦੇ ਹੋ ਸਾਰਾ ਚੀਜ਼?
ਦੇਖੋ, ਜਿਹੜੀ ਹੁਣ ਨਵੀਂ ਕਮੇਟੀ ਬਣੀ ਹੈ, ਇਹ ਬਹੁਤਾ ਕੁਝ ਜਿਹੜਾ ਜੀ ਉਹ ਆਉਣ ਵਾਲੇ ਦਿਨਾਂ ਦੇ ਦੌਰਾਨ ਸਭ ਕੁਝ ਨੂੰ ਹੈਂਡਲ ਕਰਨਗੇ। ਇਸੇ ਵਾਸਤੇ ਅੱਜ ਉਹ ਆਏ ਨੇ। ਮੇਰਾ ਖਿਆਲ ਪੰਜਾਬ ਦੇ ਵਿੱਚੋਂ ਜਿਹੜੇ ਬਹੁਤ ਨਾਮੀ ਫੇਸ ਨੇ, ਇਹ ਬੜੀ ਖੁਸ਼ਕਿਸਮਤੀ ਵਾਲੀ ਗੱਲ ਹੈ ਕਿ ਸਾਰੇ ਦੇ ਸਾਰੇ ਨਾਮੀ ਫੇਸ ਜਿਹੜੇ ਆ, ਉਹ ਇਸ ਜਿਹੜਾ ਵਿਸ਼ਵ ਪ੍ਰਸਿੱਧ ਕਾਲੀ ਮਾਤਾ ਦਾ ਮੰਦਿਰ ਹੈ, ਉਹਦੀ ਕਮੇਟੀ ਦੇ ਵਿੱਚ ਆਏ ਨੇ। ਤੇ ਇਹ ਉਹ ਲੋਕ ਨੇ ਜੀ ਜਿਹੜੇ ਹਰੇਕ ਪੱਖੋਂ ਰੱਜੇ ਪੁੱਜੇ ਨੇ ਤੇ ਉਹ ਕੁਛ ਨਾ ਕੁਛ ਸੁਸਾਇਟੀ ਲਈ ਜਾਂ ਇਹੋ ਜਿਹੇ ਮਹਾਨ ਜਿਹੜਾ ਸਥਾਨ ਆ, ਉਹਦੇ ਵਾਸਤੇ ਕੁਛ ਕਰਨਾ ਚਾਹੁੰਦੇ ਨੇ, ਉਸ ਕਮਿਟਮੈਂਟ ਦੇ ਨਾਲ ਆਏ ਨੇ ਤੇ ਉਹਨਾਂ ਦੀ ਇਹ ਕਮਿਟਮੈਂਟ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦਿਸੂਗੀ ਵੀ।
Thank you sir.